ਕੀਤੀ। ਸਾਡੇ ਵੀ ਘਰ ਦੇ ਪੰਜਾਬ ਪੁਲਿਸ 'ਚ ਆ, ਉਹਨਾਂ ਨੇ ਆਪਣੀ ਹਿੰਮਤ ਦੇ ਨਾਲ ਚਲੋ ਪਤਾ ਪੁਤਾ ਕਰਾਇਆ, ਗਰੁੱਪ ਦੇ ਵਿੱਚ ਫੋਟੋ ਆਈ, ਫਿਰ ਅਸੀਂ ਆਏ, ਫਿਰ ਸਾਨੂੰ ਪਤਾ ਲੱਗਿਆ। ਸਾਰੇ ਅਸੀਂ ਆਏ, ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਸਾਨੂੰ ਇੱਕ ਸੌ ਚੁਹੱਤਰ ਦੀ ਕਾਰਵਾਈ ਲਾ ਕੇ ਅਮ, ਚਲੇ ਜਾਓ। ਇਹ ਸਾਡੀ ਸੁਣਦੇ ਨਹੀਂ ਐਸਆਈ ਸਾਹਿਬ, ਨਾ ਐਸਐਚਓ ਸਾਹਿਬ, ਬਿਲਕੁਲ ਨਹੀਂ ਸੁਣ ਰਹੇ ਸੀ ਸਾਡੀ। ਸਾਨੂੰ ਕਹਿੰਦੇ ਬੱਚੇ ਦੀ ਬਾਡੀ ਦੇ ਉੱਤੇ ਇੱਕ ਖਰੋਚ ਨਹੀਂ ਹੈਗੀ, ਉਹਦਾ ਕੋਈ ਕਤਲ ਨਹੀਂ ਹੋਇਆ। ਜਦ ਕਿ ਉੱਥੇ ਇੱਕ ਮੁੰਡਾ ਸੀਗਾ ਰਾਜੂ ਨਾਂ ਦਾ, ਲਾਗੇ ਸਾਹਮਣੇ ਕੋਠੀ ਦੇ ਵਿੱਚ ਪੇਂਟ ਕਰ ਰਿਹਾ ਸੀਗਾ। ਉਹਨੇ ਦੱਸਿਆ ਕਿ ਰਾਜੂ ਸੀ ਉਹਦਾ ਨਾਂ, ਬੰਟੀ, ਬੰਟੀ ਉਹ ਪੇਂਟ ਕਰ ਰਿਹਾ। ਉਹਨੇ ਕਹਿੰਦਾ ਤਿੰਨ ਜਾਣਿਆਂ ਨੇ ਉਹਨੂੰ ਮਾਰਿਆ, ਤਿੰਨ ਬੰਦੇ ਉਹਨੂੰ ਮਾਰ ਰਹੇ ਸੀਗੇ, ਮਾਰ ਕੇ ਬਾਅਦ ਚ ਧੂ ਕੇ ਚੁੱਕ ਕੇ ਉੱਥੇ ਸੁਨਸਾਨ ਗੰਦੀ ਜੀ ਜਗ੍ਹਾ ਤੇ ਸੁੱਟ ਕੇ ਵੀ ਨਸ਼ੇ ਪਸ਼ੇ ਦਾ ਨਾਂ ਲੱਗ ਜਾਏਗਾ, ਨਸ਼ੇ ਮਤਲਬ ਇਦਾਂ ਦਾ ਕੁਝ ਕਰਾਰ ਕਰ ਦੇਣਗੇ।
ਕਰਕੇ ਤੁਸੀਂ ਉਹਨਾਂ ਸਿੱਧਾ ਗੋਲ ਲੱਗਣ ਸਾਹਮਣੇ ਕਹੀ।
ਮੈਂ ਸਿਰਫ ਇੰਨੀ ਗੱਲ ਕਹੀ, ਮੈਂ ਕਾਕਾ ਤੈਨੂੰ ਗਵਾਹੀ ਦੇਣੀ ਪੈਣੀ।
ਹਾਂ ਕਾਕਾ, ਤੈਨੂੰ ਗਵਾਹੀ ਦੇਣੀ ਪੈਣੀ, ਤੂੰ ਇਹ ਲਫੜੇ ਚ ਨਾ ਪੈ।
ਨਾਲ ਵੀ ਨਹੀਂ।
ਵੀ ਤੂੰ ਇਹ ਲਫੜੇ ਚ ਨਾ ਪੈ।
ਤੁਸੀਂ ਨਾਲ ਵੀ।
ਤੁਹਾਨੂੰ ਦੱਸਿਆ ਸੀ ਨਾ ਉਹਨਾਂ ਨੇ।
ਲੰਮਾ ਸਾਡਾ ਛੇ ਜਵਾਨ ਬੱਚਾ ਉੱਨੀ ਸਾਲ ਦਾ, ਤਿੰਨ ਬੰਦਿਆਂ ਨੇ ਕਤਲ ਕਰਤਾ। ਸਾਡੇ ਬੇਟੇ ਦਾ ਕਤਲ ਹੋਇਆ ਜੀ, ਮਰਡਰ ਹੋਇਆ। ਅਸੀਂ ਉਹ- ਉਹ- ਉਸ ਦੀ ਬੋਡੀ ਵੇਖਣ ਆਏ ਆ। ਉਹ ਉੱਨੀ ਤਰੀਕ ਤੋਂ ਲਾਪਤਾ ਸੀ। ਉਹਦੇ ਨਾਨੂ ਹਸਪੀਟਲ ਸੀ ਸਕਾਟ 'ਚ, ਤੇ ਉਹ ਉੱਥੇ ਉਹਨਾਂ ਦੀ ਦੇਖਭਾਲ ਦੀ ਉਹਨਾਂ ਦੇ ਨਾਲ ਰਹਿੰਦਾ ਸੀਗਾ, ਤੇ ਉਹ ਉੱਨੀ ਤਰੀਕ ਨੂੰ ਚਾਰ ਵਜੇ ਮਤਲਬ ਗਾਇਬ ਹੋ ਗਿਆ, ਤੇ ਉਹਦੀ ਮਤਲਬ ਸਾਨੂੰ ਬੋਡੀ ਵਗੈਰਾ ਕੁਝ ਨਹੀਂ ਮਿਲ ਰਿਹਾ ਸੀ, ਕੋਈ ਉਹਦਾ ਅਤਾ ਪਤਾ ਨਹੀਂ, ਫੋਨ ਸਵਿਚ ਆਫ ਹੋ ਗਿਆ। ਇੱਥੋਂ ਬਾਅਦ 'ਚ ਚਲੋ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਕਿਹੜਾ ਥਾਣਾ ਸੀਗਾ, ਮੁਕਮ ਮੋਕਮਪੁਰਾ, ਇਹਨਾਂ ਨੂੰ ਉੱਥੇ ਬੋਡੀ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਸਾਨੂੰ ਸਾਡੇ ਤੱਕ ਪਹੁੰਚ ਕਰਨ ਦੀ, ਅਪਰੋਚ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਸਾਡੇ ਵੀ ਘਰ ਦੇ ਪੰਜਾਬ ਪੁਲਿਸ 'ਚ ਆ, ਉਹਨਾਂ ਨੇ ਆਪਣੀ ਹਿੰਮਤ ਦੇ ਨਾਲ ਚਲੋ ਪਤਾ ਪੁਤਾ ਕਰਾਇਆ, ਗਰੁੱਪ ਦੇ ਵਿੱਚ ਫੋਟੋ ਆਈ, ਫਿਰ ਅਸੀਂ ਆਏ, ਫਿਰ ਸਾਨੂੰ ਪਤਾ ਲੱਗਿਆ। ਸਾਰੇ ਅਸੀਂ ਆਏ, ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਸਾਨੂੰ ਇੱਕ ਸੌ ਚੁਹੱਤਰ ਦੀ ਕਾਰਵਾਈ ਲਾ ਕੇ ਅਮ, ਚਲੇ ਜਾਓ। ਇਹ ਸਾਡੀ ਸੁਣਦੇ ਨਹੀਂ ਐਸਆਈ ਸਾਹਿਬ, ਨਾ ਐਸਐਚਓ ਸਾਹਿਬ, ਬਿਲਕੁਲ ਨਹੀਂ ਸੁਣ ਰਹੇ ਸੀ ਸਾਡੀ। ਸਾਨੂੰ ਕਹਿੰਦੇ ਬੱਚੇ ਦੀ ਬਾਡੀ ਦੇ ਉੱਤੇ ਇੱਕ ਖਰੋਚ ਨਹੀਂ ਹੈਗੀ, ਉਹਦਾ ਕੋਈ ਕਤਲ ਨਹੀਂ ਹੋਇਆ। ਜਦ ਕਿ ਉੱਥੇ ਇੱਕ ਮੁੰਡਾ ਸੀਗਾ ਰਾਜੂ ਨਾਂ ਦਾ, ਲਾਗੇ ਸਾਹਮਣੇ ਕੋਠੀ ਦੇ ਵਿੱਚ ਪੇਂਟ ਕਰ ਰਿਹਾ ਸੀਗਾ। ਉਹਨੇ ਦੱਸਿਆ ਕਿ ਰਾਜੂ ਸੀ ਉਹਦਾ ਨਾਂ, ਬੰਟੀ, ਬੰਟੀ ਉਹ ਪੇਂਟ ਕਰ ਰਿਹਾ। ਉਹਨੇ ਕਹਿੰਦਾ ਤਿੰਨ ਜਾਣਿਆਂ ਨੇ ਉਹਨੂੰ ਮਾਰਿਆ, ਤਿੰਨ ਬੰਦੇ ਉਹਨੂੰ ਮਾਰ ਰਹੇ ਸੀਗੇ, ਮਾਰ ਕੇ ਬਾਅਦ ਚ ਧੂ ਕੇ ਚੁੱਕ ਕੇ ਉੱਥੇ ਸੁਨਸਾਨ ਗੰਦੀ ਜੀ ਜਗ੍ਹਾ ਤੇ ਸੁੱਟ ਕੇ ਵੀ ਨਸ਼ੇ ਪਸ਼ੇ ਦਾ ਨਾਂ ਲੱਗ ਜਾਏਗਾ, ਨਸ਼ੇ ਮਤਲਬ ਇਦਾਂ ਦਾ ਕੁਝ ਕਰਾਰ ਕਰ ਦੇਣਗੇ। ਨਹੀਂ, ਬਿਲਕੁਲ ਨਹੀਂ ਜੀ, ਉਹਨਾਂ ਤੇ ਨਾਮ ਲੈ ਮੰਮੀ ਪਾਪਾ ਰਾਧਾ ਸਵਾਮੀ ਨੇ। ਬੱਚਾ ਬਿਲਕੁਲ ਇਹੋ ਜਿਹਾ ਨਹੀਂ ਹੈ, ਜੋ ਉੱਨੀ ਸਾਲ ਦਾ ਬੱਚਾ ਸੀਗਾ, ਤੇ ਉਹਨੂੰ ਉੱਥੇ ਸੁੱਟ ਗਏ। ਤੇ ਉਸ ਤੋਂ ਬਾਅਦ ਇਹਨਾਂ ਨੇ, ਸਰ ਨੇ ਕਹਿਤਾ ਕਿ ਉਹਦੇ ਬਾਡੀ ਤੇ ਕੋਈ ਖਰੋਚ ਨਹੀਂ ਆਈ। ਕਿਹਾ ਵੀ ਐਫ ਆਰ ਆਈ ਕਰੋ, ਅਸੀਂ ਆਏ ਆ ਤੇ ਤੁਸੀਂ ਐਫ ਆਈ ਆਰ ਕਰੋ ਦਰਜ ਉਹਨਾਂ ਦੇ ਖਿਲਾਫ ਜਿਹੜੇ ਤਿੰਨ ਬੰਦਿਆਂ ਨੇ ਕਤਲ ਕੀਤਾ। ਇਹ ਕਹਿੰਦੇ ਕਿ ਮਤਲਬ ਉਹ- ਉਹਦੀ ਬੋਡੀ ਤੇ ਕੋਈ ਖਰੋਚ ਨਹੀਂ ਹੈਗੀ। ਤੇ ਹੁਣ ਤੁਹਾਨੂੰ ਮੈਂ ਅੰਦਰ ਜਾ ਕੇ ਵਿਖਾਉਣੀ ਆ। ਅਸੀਂ ਇੱਥੇ ਆਏ ਆ, ਆਣ ਕੇ ਦੇਖੋ ਬੱਚੇ ਦੀ ਕੰਨ ਦੇ ਵਿੱਚੋਂ, ਨੱਕ ਦੇ ਵਿੱਚੋਂ ਕਿੰਨੀ ਬਲੀਡਿੰਗ ਹੋਈ ਆ, ਹੱਥਾਂ ਦੇ ਵਿੱਚੋਂ ਨੀਲ।
ਹਾਂਜੀ, ਉਹਨਾਂ ਦੀ ਰੰਜਿਸ਼ ਹੈਗੀ ਸੀ ਜੀ। ਉਹ ਰੰਗੀਨਪੁਰ ਦੇ ਲਾਗੇ ਰੰਗੀਨਪੁਰ ਪਿੰਡ ਆ, ਉਹਨਾਂ ਦੇ ਨਾਲ ਰੰਜਿਸ਼ ਸੀ ਉਹਨਾਂ ਮੁੰਡਿਆਂ ਦੇ ਨਾਲ ਇਹਨਾਂ ਦੀ।
ਤੁਹਾਨੂੰ ਸ਼ੱਕ ਹੈ ਕਿ ਉਹਨਾਂ ਨੇ
ਹਾਂਜੀ, ਕਲੀਅਰ ਹੈ, ਸ਼ੱਕ ਕੋਈ ਨਹੀਂ ਜੀ, ਕਲੀਅਰ ਆ, ਉਹਨਾਂ ਨੇ ਮਾਰਿਆ ਜੀ ਸਾਡਾ ਮੁੰਡਾ।
ਜਿਹੜੇ ਖਬਰ ਦੇ ਰਹੀ ਉਹ ਵੀ ਦੱਸ ਦਿਓ ਵੀ ਐਸਏ ਸਾਹਿਬ ਉਹਨਾਂ ਨੂੰ ਕਹਿੰਦੇ ਤੁਹਾਨੂੰ ਅਹ, ਉਹ ਦੇਣੀ ਪੈਣੀ ਹੈ ਗਵਾਹੀ, ਤੁਸੀਂ ਮੁੱਕਰ ਜੇ।
ਹੁਣ ਮੰਗ ਕੀ ਹੈ ਜੀ?
ਐਸਆਈ ਸਾਹਿਬ ਜਿਹੜੇ ਆਏ ਨੇ ਸਰ, ਇਹ ਕਹਿੰਦੇ ਆ ਜਦੋਂ ਸਾਡਾ ਐਵੀਡੈਂਸ ਬਣ ਗਿਆ, ਉਹ ਮੁੰਡਿਆਂ ਨੇ ਸਾਨੂੰ ਸਾਹਮਣੇ ਦੱਸਿਆ ਕਿ ਤੁਹਾਡੇ ਬੇਟੇ ਨੂੰ ਇਦਾਂ ਕਤਲ ਕਰ ਰਹੇ ਸੀ, ਅਸੀਂ ਉੱਤੋਂ ਵੇਖਿਆ। ਇਹ ਸਰ ਇਹਨਾਂ ਨੇ ਕੋਈ ਨਹੀਂ ਕਾਰਵਾਈ ਕੀਤੀ। ਅਸੀਂ ਆਪਣੇ ਤੌਰ ਤੇ ਅਹ, ਡਿਪਟੀ ਸਰ ਦੀ ਰਿਕੁਐਸਟ ਕਰਵਾ ਕੇ ਦੁਬਾਰਾ ਕਾਰਵਾਈ ਕਰਵਾਈ ਵੀ ਤੁਸੀਂ ਕੈਮਰੇ ਦੇਖੋ, ਲਾਗੇ ਦੁਕਾਨਾਂ ਚੈੱਕਅਪ ਹਨਾ ਕਰੋ। ਚਲੋ ਇਹ ਗਏ ਨਾਲ ਤੇ ਉੱਥੇ ਪਤਾ ਚੱਲਿਆ ਤੇ ਇਹ ਉਹਨਾਂ ਨੂੰ ਕਹਿੰਦੇ ਆ, ਡਰਾ ਰਹੇ ਨੇ ਐਸਆਈ ਸਾਹਿਬ ਵੀ ਤੁਹਾਨੂੰ ਗਵਾਹੀ ਤੇ ਆਉਣਾ ਪੈਣਾ, ਤੁਹਾਨੂੰ ਗਵਾਹੀ ਤੇ ਆਉਣਾ ਪੈਣਾ। ਉਹ ਦਿਹਾੜੀਦਾਰ ਬੰਦਾ ਤੇ ਆਪੇ ਡਰੂਗਾ ਕਿ ਮੈਂ ਪੁਲਿਸ ਦੇ ਝੰਜਟ 'ਚ ਕਿਉਂ ਪੈਣਾ ਵਾ।
ਕਿੰਨਾ ਡੈਥ ਹੋਈ, ਤੁਹਾਡੇ ਕੀ ਲੱਗਦਾ?
ਮੇਰਾ ਉਹ ਭਣੇਵਾਂ ਜੀ, ਬੇਟਾ ਸਾਡਾ ਉਹ। ਹਾਂਜੀ, ਮੰਗ ਸਾਡੀ ਉਹਨੂੰ ਇਨਸਾਫ ਦਿੱਤਾ ਜਾਏ ਜੀ ਸਰ, ਬਣਦੀ ਕਾਰਵਾਈ ਕੀਤੀ ਜਾਏ ਉਹਦੇ ਤੇ।
ਹੁਣ ਮੰਗ ਕੀ ਪ੍ਰਸ਼ਾਸਨ?
ਤਿੰਨ ਸੌ ਦੋ ਲੱਗਣੀ ਚਾਹੀਦੀ ਹੈ ਜੀ।
ਤਿੰਨ ਸੌ ਦੋ ਚਾਹੁੰਦੇ ਹਾਂ ਅਸੀਂ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ। ਮੇਰੇ ਨਾਲ ਭਾਂਜੇ ਦਾ ਮਰਡਰ ਹੋ ਗਿਆ, ਕਤਲ ਹੋ ਗਿਆ। ਉਹਦੇ ਕਾਰਨ ਅਸੀਂ ਆਪਣੇ ਭਾਂਜੇ ਦੀ ਇੱਥੇ ਲ- ਅਹ ਲਾਸ਼ ਹੈ ਤੇ ਉਹ ਵੇਖਣ ਆਏ ਹਾਂ ਤੇ ਉਹਦੀ ਮੇਰੇ ਭਾਂਜੇ ਦੀ ਲਾਸ਼ ਹੈ। ਭਾਂਜਾ ਵੀ ਅਸੀਂ ਆਪਣੇ ਘਰੇ ਪਾਲਿਆ ਸੀ, ਪੁੱਤਾਂ ਵਾਂਗੂ ਪਾਲਿਆ ਸੀ। ਉਹਦਾ ਡੈਡੀ ਫੌਜ 'ਚ ਆ ਤੇ
ਕਿੱਥੇ ਰਹਿੰਦੇ ਕੀ?
ਉਹ ਰਹਿੰਦੇ ਜੀਤੋ ਸਰਜੇ ਹੀ, ਪਿੰਡ ਉਹਨਾਂ ਦਾ ਜੀਤੋ ਸਰਜਾ ਆ।
ਕੀ ਕਾਰਨ ਕੀ ਹੋਇਆ, ਕਿੱਦਾਂ ਮੌਤ ਹੋਈ?
ਉਹ ਇਹ ਇਹ ਤੇ ਨਾ ਮੇਰੇ ਪਿਤਾ ਜੀ ਹ- ਹਸਪਤਾਲ ਦਾਖਲ ਨੇ ਸਕੋਟ ਦੇ ਵਿੱਚ, ਫੋਰਟੀ ਦੇ ਵਿੱਚ, ਇੱਥੇ ਅੰਮ੍ਰਿਤਸਰ ਤੇ ਵੇਰਕਾ ਚੌਂਕ ਦੇ ਵਿੱਚ ਹਸਪਤਾਲ ਆ, ਉੱਥੇ ਦਾਖਲ ਸੀ ਮੇਰੇ ਪਿਤਾ ਜੀ। ਤੇ ਉਹ ਇਹਨਾਂ ਕੋਲ ਇਹ ਸੇਵਾ ਵਾਸਤੇ ਆਏ ਸੀ ਇੱਕ ਦਿਨ ਵਾਸਤੇ, ਦੋ ਦਿਨ ਵਾਸਤੇ। ਉਹ ਇਹਨਾਂ ਮੁੰਡਿਆਂ ਨੂੰ ਪਤਾ ਲੱਗ ਗਿਆ ਵੀ ਇਹ ਹਸਪਤਾਲ ਦੇ ਵਿੱਚ ਆ। ਉਹਨੂੰ ਕਿਸੇ ਨਾ ਕਿਸੇ ਬਹਾਨੇ ਬੁਲਾ ਲਿਆ, ਬਣਾ ਬੁਲਾਇਆ ਗਿਆ ਬੁਲਾਇਆ ਗਿਆ ਤੇ ਉਹਨੂੰ ਇਹਨਾਂ ਨੇ ਕਹਿ ਹਾਂ, ਰੰਜਿਸ਼ ਇਹਨਾਂ ਦੀ ਆਪਸ ਵਿੱਚ ਪਹਿਲਾਂ ਮੁੰਡਿਆਂ ਮੁੰਡਿਆਂ ਦੀ ਹੀ ਕੋਈ, ਉਹਨਾਂ ਨੇ ਬੁਲਾ ਲਿਆ।
ਕਿਹਨਾਂ ਨੇ ਮਾਰਿਆ ਗਿਆ ਜੀ? ਰੰਜਿਸ਼ ਬਣਾਈ?
ਬੁਲਾ ਕੇ ਉਹਨੂੰ ਇਹ ਲੈ ਗਏ, ਉਹਨੂੰ ਇੰਜੈਕਸ਼ਨ ਪਤਾ ਨਹੀਂ ਕੀ ਦਿੱਤਾ, ਟੀਕੇ ਨਸ਼ੇ ਵਾਲੇ ਲਾ ਤੇ ਕੀ ਕਰ ਦਿੱਤਾ ਉਹਨੂੰ। ਤੇ ਉਹਦੇ ਉਹ- ਉਹਦੇ ਕਰਕੇ ਇਹਨਾਂ ਨੇ ਉਹ ਮੇਰੇ ਪਿਤਾ ਜੀ ਦੇ ਕੋਲ ਰਹਿੰਦਾ ਸੀ, ਦੋ ਦਿਨ ਹੋ ਗਏ ਸੀ ਉਹਨੂੰ ਰਹਿੰਦੇ ਨੂੰ। ਤੇ ਉਹ ਉੱਨੀ ਤਰੀਕ ਤੇ ਉੱਨੀ ਤਰੀਕ ਤੇ ਇਹਨਾਂ ਦੇ ਕਾਬੂ ਆ ਗਿਆ ਉਹ।
ਚੈੱਕ ਕਰ ਸਕਦੇ ਹੋ ਬੋਡੀ।
ਉਹਨਾਂ ਕਿਤੇ ਪਤਾ ਨਹੀਂ ਕਿਸੇ ਮੁੰਡੇ ਨੇ ਉਹਨੂੰ ਬੁਲਾਇਆ। ਦੋ ਨਾਮਜ਼ਦਗੀ ਮੁੰਡੇ ਨੇ, ਇੱਕ ਅਣਪਛਾਤਾ ਮੁੰਡਾ ਆ।
ਕਾਰਨ ਕੀ ਸਮਝਦੇ ਕਿ ਪੁਲਿਸ ਕਿਉਂ ਨਹੀਂ ਕਰ
ਕਾਰਵਾਈ ਇਹ ਕਹਿੰਦੇ ਵੀ ਉਹਦੀ ਬੋਡੀ ਤੇ ਕੋਈ ਨਿਸ਼ਾਨ ਹੈ ਨਹੀਂਗਾ, ਉਹਦੇ ਕੋਈ ਉਹਦੇ ਨਹੀਂ ਮਰਡਰ ਨਹੀਂ ਹੋਇਆ, ਉਹ ਆ ਮਰ ਗਿਆ ਕੁਛ ਖਾ ਕੇ। ਉਹਨਾਂ ਨੇ ਮੋ- ਜਿਹੜੇ ਬੰਦਿਆਂ ਨੇ ਉੱਤੋਂ ਵੇਖਿਆ ਆ ਕੋਠੀ ਤੋਂ, ਉਹ ਰੰਗ ਵਾਲੇ ਬੰਦੇ ਸੀ, ਮੁੰਡੇ ਰੰਗ ਕਰਦੇ, ਕਹਿੰਦੇ ਸੀ ਚਾਰ ਜਣੇ ਸੀ, ਇਹ- ਇਹਨੂੰ ਦੋਵਾਂ ਹੱਥਾਂ ਨਾਲ ਫੜ ਕੇ ਤੂੰ ਇੱਥੇ ਲਿਆਂਦਾ ਜੰਗਲ 'ਚ। ਤੇ ਇੱਥੇ ਕਹਿੰਦੇ ਵੀ ਮੁੜ ਕੇ ਇਹਦੀ ਛਾਤੀ ਤੇ ਜਿੱਥੇ ਇਹਦਾ ਪ੍ਰਸ਼ਨ ਗੋਲੀ ਵੱਜੀ ਸੀ, ਇਹਦੇ ਪਹਿਲਾਂ ਗੋਲੀ ਮਾਰੀ ਉਹਨਾਂ ਨੇ, ਉਹਦੀ ਛਾਤੀ ਤੇ ਗੋਲੀ ਵੱਜੀ ਸੀ ਤੇ ਉਹ ਅੱਗੇ ਪਿੱਛੇ ਗੋਲੀ ਲੰਘ ਗਈ ਸੀ, ਅੱਗੋਂ ਵੱਜ ਕੇ ਪਿੱਛੇ ਲੰਘ ਗਈ। ਉੱਥੇ ਕਹਿੰਦਾ ਸੀ ਉੱਤੋਂ ਵੇਖਦੇ ਹਾਂ ਵੀ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਮਾਰਦੇ ਰਹੇ। ਤੇ ਇਹਦੇ ਜੇਬ 'ਚੋਂ ਜਦੋਂ ਮਰ ਗਿਆ, ਇਹਦੇ ਜੇਬ 'ਚੋਂ ਜਿੰਨੇ ਪੈਸੇ ਸੀ, ਪੰਜ ਛੇ ਹਜ਼ਾਰ ਰੁਪਈਆ ਸੀ, ਇਹਦਾ ਕੜਾ ਪਾਇਆ ਹੋਇਆ ਸੀ, ਕੜਾ ਵੀ ਲਾਹ ਕੇ ਲੈ ਗਏ, ਇਹਦਾ ਮੋਬਾਈਲ ਵੀ ਲੈ ਗਏ। ਉਹੋ ਹੀ ਜਿਨ੍ਹਾਂ ਨੇ ਮਾਰਿਆ, ਤਿੰਨ ਜਾਣੇ ਆ ਉਹ ਮੁੰਡੇ।
ਕੌਣ ਨੇ ਪਤਾ?
ਨਾਮਜ਼ਦਗੀ ਪਤਾ ਆ ਤੇ ਉਹਨਾਂ ਦੇ ਪਿਤਾ ਜੀ ਨੂੰ ਨਾਂ ਦਾ ਪਤਾ ਆ, ਜਿਨ੍ਹਾਂ ਨੇ ਇਹਨਾਂ ਦੇ ਪ- ਘਰੇ ਵੀ।
ਮੰਗ ਕੀ ਪ੍ਰਸ਼ਾਸਨ?
ਅਸੀਂ ਪ੍ਰਸ਼ਾਸਨ ਇਹ ਆ ਵੀ ਸਾਡੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਸਾਡੇ ਇਹ- ਇਹਨਾਂ ਦੀ ਤਿੰਨ ਸੌ ਦੋ ਲੱਗਦੀ ਹੈ, ਤਿੰਨ ਸੌ ਦੋ ਲਾਈ ਜਾਏ।
ਆਪਣਾ ਨਾਮ ਦੱਸ।
ਕੀ ਮਸਲਾ ਪਿਆ ਹੈ?
ਮੇਰਾ ਨਾਮ ਨਵਤੇਜ ਸਿੰਘ ਐਸਆਈ ਹੈ। ਇਹ ਮੇਰੇ ਕੋਲ ਮੁੰਡਾ ਸੀ ਆਪਣਾ ਸਰਨਪ੍ਰੀਤ ਸਿੰਘ, ਤੇ ਆਪਣੇ ਇਹਦੀ ਲਵਾਰਸ ਹਾਲਤ ਵਿੱਚ ਲਾਸ਼ ਮਿਲੀ, ਠੀਕ ਹੈ, ਤੇ ਉਹ ਅਸੀਂ ਮੈਂ ਕਿਹਾ ਇੱਥੇ ਰੱਖੀ ਚੌਵੀ ਘੰਟੇ ਵਾਸਤੇ। ਅੱਜ ਡਾਕਟਰਾਂ ਕੋਲ ਬੋਰਡ ਬਣਾ ਕੇ ਤੇ ਮੈਡੀਕਲ ਕਰਾ ਰਹੇ ਹਾਂ, ਪਰਚਾ ਦੇ ਦਿੱਤਾ ਸੀ, ਠੀਕ ਹੈ।
ਇਹ ਕੀ ਨਾਮ ਜੀ ਮੁੰਡੇ ਦਾ?
ਸਰਨਪ੍ਰੀਤ ਸਿੰਘ।
ਕਿੰਨੀ ਕੁ ਉਮਰ ਸੀ?
ਉੱਨੀ ਕੁ ਸਾਲ ਉਮਰ ਹੈ।
ਤੇ ਕੀ ਅਹ, ਅਹ, ਵਾਰਦਾਤ ਕਿੱਦਾਂ ਹੋਈ ਜੀ, ਕੋਈ ਪਤਾ ਲੱਗਿਆ?
ਉਹ ਲਵਾਰਸ ਹਾਲਤ 'ਚ ਲਾਸ਼ ਮਿਲੀ ਸੀ, ਉਦੋਂ ਕੋਈ ਨਹੀਂ ਪਤਾ ਦਾ।
ਹਾਂ।
ਇਹ ਤੇ ਬਾਅਦ ਵਿੱਚ ਹੁਣ ਤਸਦੀਕ ਹੋਇਆ ਇਹ ਘਰਦਿਆਂ ਨੇ, ਇਹਨਾਂ ਨੇ ਕਹਿੰਦੇ ਸਾਡੀ ਲਾਗ ਡਾਟ ਆ ਤੇ ਸਾਡੇ ਮੁੰਡੇ ਨੂੰ ਉਸ ਤਰ੍ਹਾਂ ਮਾਰ ਕੇ ਮਾਰਿਆ ਹੋਵੇ ਜਾਂ ਮਾਰ ਕੇ ਸੁੱਟਤਾ ਹੋਵੇ।
ਕਿਸ ਦਿਨ ਦੀ ਗੱਲ?
ਇਹ ਵੀਹ ਤਰੀਕ ਦੀ ਗੱਲ ਹੈ ਜੀ।